ਚਾਬੀ ਲਿਆ, ਬਾਹਰ ਖੋਲ੍ਹੀਂ।
ਬਾਹਰ ਖੋਲੋ ਮੈਂ ਛੇਤੀ।
ਬਸ।
ਨਹੀਂ, ਕੋਈ
ਨਹੀਂ। ਨਹੀਂ।
ਇਹ ਬਾਹਰ ਵੀ ਨਹੀਂ ਖੋਲਿਆ ਮੈਂ, ਕੋਈ ਕੰਮ ਨਹੀਂ ਕਰਦਾ।
ਆ ਗਿਆ ਮੈਂ ਕਿਹਾ ਕੰਮ ਤੋਂ?
ਆ ਗਿਆ।
ਕੀ ਕਰੀ ਜਾਂਦਾ?
ਹਾਂ, ਆ ਗਿਆ, ਆ ਗਿਆ ਸਵੇਰੇ, ਅੱਜ ਛੱਡਿਆ 3 ਵਜੇ।
ਅੱਛਾ, ਨਹਾ ਲਿਆ?
ਹਾਂ, ਨਹਾ ਕੇ ਹਟਿਆ ਵਾਂ ਤੇ ਖੰਡ ਹੈ ਨਹੀਂ ਸੀ, ਖੰਡ ਲੈਣ ਚੱਲਿਆ।
ਅੱਛਾ, ਤੇ ਅਸੀਂ ਇੱਧਰ ਹੀ ਆਉਂਦੇ ਸੀਗੇ ਤੇ ਤੈਨੂੰ ਬਿਠਾ ਕੇ ਲੈ ਜਾਣਾ ਉੱਧਰਲੇ ਘਰੇ।
ਅੱਛਾ।
ਹਾਂ।
ਮੈਂ ਇੱਧਰ ਹੁਣ ਤਾਂ ਡੌਗ ਵੱਲ ਦਾ ਖੰਡ ਲੈਣ ਚੱਲਿਆ।
ਨਹੀਂ ਆਉਣਾ।
ਤੇ ਮੈਂ ਕੰਮ ਤੇ ਵੀ ਜਾਣਾ।
ਹੱਥ ਨੇ ਜਾਣਾ? ਉਹੀ ਤਾਂ ਹੈ। ਹੈਲੋ, ਹਾਂ ਜਸਵੀਰ, ਜਾਂ ਤਾਂ ਤੂੰ ਦੂਜਾ ਸਾਈਕਲ ਲੈ ਕੇ ਉੱਧਰਲੇ ਘਰੇ ਚੱਲ, ਅਸੀਂ ਆ ਗਏ ਤੇ ਸਮਾਨ ਲੱਦੀ ਜਾਂਦੇ, ਉੱਧਰ ਲਾਹੁਣਾ ਵਾ। ਤੇ ਜੇ ਇੱਕ ਅੱਧੇ ਨੂੰ ਲਿਜਾਣਾ ਹੋਇਆ ਤਾਂ ਲੈ ਜੀਂ, ਨਹੀਂ ਤੂੰ ਚੱਲ ਵੜ ਬਸ। ਆ ਗਏ ਅਸੀਂ ਨਾ।
ਕਿੰਨਾ ਕੁ ਗੱਡੀ 'ਚ ਹੀ ਆ, ਡੱਬਿਆਂ 'ਚ?
ਉਹ ਡੱਬਿਆਂ 'ਚ ਹੀ ਆ ਬਸ, ਹਾਂ।
ਬਸ ਫਿਰ ਲੋੜ ਹੀ ਨਹੀਂ, ਅੱਗੇ ਦੋਨਾਂ ਨੇ ਲਾਇਆ ਬਸ।
ਚੱਲ ਆ ਜਾ, ਆ ਜਾ ਫਿਰ।
ਟੇਬਲ ਤੇ ਲੱਤ ਚੱਕੀ ਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਆਪਾਂ ਵੀਡੀਓ ਦੀ ਸਟਾਰਟਿੰਗ ਕਰ ਰਹੇ ਹਾਂ ਸ਼ਾਮ ਨੂੰ, 4:30 ਦਾ ਟਾਈਮ ਹੋ ਗਿਆ। ਤੇ ਹੁਣ ਅਸੀਂ ਚੱਲੇ ਸੀਗੇ ਉਧਰਲੇ ਘਰੇ, ਤੁਸੀਂ ਵੇਖ ਹੀ ਲਿਆ, ਅੱਗੇ ਆਪਾਂ ਵੀਡੀਓ ਲਾਈ ਸੀਗੀ, ਸਮਾਨ ਰੱਖਦੇ ਸੀਗੇ। ਤੇ ਇਹ ਅੱਜ ਤੋਂ ਛੁੱਟੀ ਤੇ ਆ, ਛੁੱਟੀਆਂ ਲਈਆਂ ਵਾ, ਸਮਾਨ ਉਧਰ ਸੈਟਿੰਗ ਕਰਨੀ ਆ। ਤੇ ਕੱਲ੍ਹ ਕਿਚਨ ਆ ਗਿਆ ਸੀਗਾ, ਤੁਸੀਂ ਵੇਖੀ ਹੋਈ ਆ ਆਪਣੀ ਵੀਡੀਓ ਕੱਲ੍ਹ ਵਾਲੀ। ਤੇ ਉਹ ਮੈਥੋਂ ਜਾਇਆ ਨਹੀਂ ਗਿਆ ਗਾ, ਬੱਚੇ ਵੀ ਰਾਤ ਦੇਖੇ ਆਏ ਸੀ। ਤੇ ਮੈਂ ਅੱਜ ਪਹਿਲਾਂ ਤਾਂ ਕੰਮ ਤੇ ਸੀ, ਹੁਣ ਕੰਮ ਤੋਂ ਆ ਕੇ ਤੇ ਹੁਣ ਮੈਂ ਸ਼ਾਮ ਨੂੰ ਨਾਲੇ ਮੈਂ ਕਿਹਾ ਚਲੋ ਇੱਧਰ ਉੱਧਰ ਮੈਂ ਵੇਖ ਆਉਂਦੀ ਹਾਂ ਕਿਚਨ ਕਿਵੇਂ ਸੈਟਿੰਗ ਕੀਤੀ ਆ, ਤੇ ਨਾਲੇ ਫਿਰ ਸਮਾਨ ਰੱਖ ਆਉਂਦੇ ਹਾਂ। ਤੇ ਬਾਕੀ ਆਪਣੇ ਨਾਲ ਜੁੜੇ ਰਹੋ। ਆਪਾਂ ਨੂੰ ਬਹੁਤ ਕਮੈਂਟ ਆ ਰਿਹਾ ਵੀਰਾਂ ਦੇ ਵੀ ਕੋਟੇ 'ਚ ਕਿਵੇਂ ਪਤਾ ਲੱਗਦਾ ਵੀ ਜਿਹੜਾ ਆਪਣੇ ਪੇਪਰ ਭਰਾਏ ਸੀ, ਕਲਿੱਕ ਹੋਏ ਸੀਗੇ, ਵੀ ਕੋਟੇ 'ਚ ਨਾਮ ਆ ਗਿਆ। ਤੇ ਉਹ ਆਪਾਂ ਉੱਥੇ ਜਾ ਕੇ ਤੁਹਾਨੂੰ ਪੂਰਾ ਇਹ ਨਾਲ ਹੀ ਆ ਕਲੀਅਰ ਕਰਦੇ ਹਾਂ, ਤੇ ਨਾਲੇ ਤੁਹਾਨੂੰ ਆਪਾਂ ਵਿਖਾਵਾਂਗੇ ਸਲਿੱਪ ਵੀ ਕਿਵੇਂ ਪਤਾ ਲੱਗਦਾ ਵੀ ਕੋਟੇ 'ਚ ਨਾਂ ਆ ਗਿਆ। ਠੀਕ ਆ ਜੀ, ਜੁੜੇ ਰਹੋ ਆਪਣੇ ਨਾਲ ਤੇ ਆਪਾਂ ਉੱਥੇ ਜਾ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਤੇ ਦਿੰਦੇ ਹਾਂ ਤੁਹਾਡੇ ਕਮੈਂਟਾਂ ਦਾ ਜਵਾਬ।
ਹੁਣ ਤਾਂ ਦਿਨੇ ਗਰਮੀ ਹੁੰਦੀ ਆ ਨਾ।
16 ਡਿਗਰੀ ਆ।
ਮੌਸਮ ਬਦਲ ਗਿਆ ਇੱਕਦਮ। ਆ ਗਈ ਹੁਣ ਮੈਂ ਘਰੇ ਇੱਧਰ। ਤੇ ਹਜੇ ਮਿਸਤਰੀਆਂ ਦਾ ਕੰਮ ਤਾਂ ਬਹੁਤ ਪਿਆ ਵਾ। ਇੱਥੇ ਕਲਰ ਕਰਤਾ ਹਨਾ ਜੰਗਲੇ ਨੂੰ, ਤੇ ਪੱਥਰ ਲਾਉਣ ਵਾਲਾ ਰਹਿ ਗਿਆ ਪੌੜੀਆਂ ਤੇ। ਚਲੋ। ਹਾਂਜੀ। ਲੈ ਕੇ ਰਸੋਈ ਬਹੁਤ ਖੁੱਲ੍ਹੀ ਡੁੱਲ੍ਹੀ ਲੱਗਦੀ ਆ ਨਾ। ਆਹ ਬਣ ਗਿਆ ਜੀ ਮੇਰਾ ਕਿਚਨ। ਹਾਂ, ਖੁੱਲ੍ਹਾ ਡੁੱਲ੍ਹਾ ਨਾ ਟੋਕਰਾ ਭਾਂਡਿਆਂ ਦਾ। ਕੱਚ ਦੀ ਰੱਖਣ ਵਾਸਤੇ। ਇੱਥੇ ਅਜੇ ਟੂਟੀ ਲੱਗਣੀ ਆ ਨਾ।
ਹੂੰ।
ਛੋਟੀ।
ਮਿਕਰੋਨ।
ਨਹੀਂ, ਵੈਸੇ ਵਧੀਆ ਚੀਜ਼ਾਂ ਵਾ ਹਨਾ, ਸਾਰੀਆਂ ਕੰਮ ਦੀਆਂ।
ਚਿਮਨੀ ਆ ਗਈ।
ਭਾਂਡਿਆਂ ਦਾ ਟੋਕਰਾ ਵੀ ਖੁੱਲ੍ਹਾ ਡੁੱਲ੍ਹਾ ਹਨਾ, ਨਾਲੇ ਵੀਡੀਓ 'ਚ ਮੈਨੂੰ ਛੋਟਾ ਲੱਗਦਾ ਸੀਗਾ।
ਐਡਾ ਹੀ ਹੁੰਦਾ ਇਹ। ਯੂਨੀਵਰਸਲ ਸਾਈਜ਼ ਆ।
ਇੱਕ ਥੱਲੇ ਵੀ ਆ ਹਨਾ। ਹਾਂ, ਇੱਧਰ ਸਮਾਨ। ਨਹੀਂ, ਠੀਕ ਆ, ਬਹੁਤ ਆ।
ਬਹੁਤ ਆ ਆਪਣੇ ਪਤੀਲੇ ਪਰ।
ਨਹੀਂ, ਬਾਕੀ ਤਾਂ ਮੇਨ ਮੇਨ ਸਮਾਨ ਇੱਥੇ ਰੱਖਣਾ, ਬਾਕੀ ਕੀ ਬਾਹਰਲੇ ਕਿਚਨ 'ਚ
ਪਤੀਲੇ ਬਾਹਰ ਕਿਚਨ 'ਚ। ਵੱਡਾ ਵੱਡਾ ਭਾਂਡਾ ਕੋਈ ਵੀ।
ਵੱਡਾ ਕੋਈ ਵੀ, ਬਾਕੀ ਤਾਂ ਇਹਨਾਂ ਦਾ ਸਮਾਨ ਬਣਾਉਣਾ ਕਰਨਾ, ਬਾਕੀ ਵੀ ਉੱਧਰ ਹੀ ਹੋਣਾ।
ਇਹਦੇ ਉੱਪਰ ਵੀ ਇੱਕ ਦਰਾਜ ਆ ਓਏ, ਫਰਿੱਜ ਦੇ।
ਉੱਪਰ ਵੀ ਆ ਹਨਾ।
ਉੱਪਰ ਜੋ ਸਮਾਨ ਸਮੂਨ ਤਾਂ ਰੱਖਣਾ। ਇਹਦੇ ਕੋਈ ਕੂਲਿੰਗ ਦਾ ਜਿਵੇਂ ਉੱਪਰ ਖਾਨਾ ਗਾ, ਉਹ 'ਚ ਜਾਊਗੀ ਕੂਲਿੰਗ ਤਾਂ ਉਹ 'ਚ ਵੀ ਠੰਡਾ ਤਾਂ ਰਹੂਗਾ ਉਹ ਲੱਕੜ ਵਾਲਾ।
ਨਹੀਂ, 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 ਉਹ ਤਾਂ ਫਰਿੱਜ ਦੇ ਵਿੱਚ ਹੀ ਰਹਿਣਾ।
ਅਲਮਾਰੀ, ਅਲਮਾਰੀ ਵਿੱਚ।
ਹਾਂ, ਹਾਂ, ਅਲਮਾਰੀ ਤਾਂ।
ਉਹ ਅਲਮਾਰੀ ਦੇ ਵਿੱਚ ਫਿੱਟ ਕਰਤੀ।
ਨਾ ਮੈਂ ਉਦੋਂ ਦੀ ਲਈ, ਮੈਂ ਆਖਿਆ ਸੀ ਇਹਨਾਂ ਨੂੰ, ਮੈਂ ਕਿਹਾ ਆਪਾਂ ਉੱਧਰ ਘਰ ਜਾ ਕੇ ਵੱਡੀ ਫਰਿੱਜ ਲੈ ਗਏ।
ਚੱਲ ਡਬਲ ਆ ਕੋਈ ਨਹੀਂ, ਕਿਉਂਕਿ ਰਾਸ਼ਨ ਦਾ ਆਪਣਾ ਸਬਜ਼ੀਆਂ ਸਟੋਰ ਹੋ ਜਾਇਆ।
ਕਿਉਂਕਿ ਸਬਜ਼ੀਆਂ ਹੁਣ ਸਾਰੇ ਸਟੋਰ ਹੋ ਜਾਇਆ। ਆਪਣੇ ਸਾਡੇ ਉੱਧਰ ਢੀ ਚ ਭਿੰਡੀਆਂ ਪਈਆਂ, ਕਿਸੇ ਦਿਨ ਭਿੰਡੀਆਂ ਬਣਾਉਣੀਆਂ।
ਉਹਨੂੰ ਕੜੀ ਹੋਣ ਦੀ ਸੀ।
ਆਪ ਉਹਨੇ ਫੜਾ ਦਿੱਤੀ ਸੀ। ਨਹੀਂ, ਨਹੀਂ, ਇੱਥੇ ਨਹੀਂ ਕੂਲਿੰਗ ਜਾਣੀ ਸੀ ਵੀਰੇ, ਅਲਮਾਰੀ ਆ ਗਈ।
ਹਾਂ, ਉਹੀ ਹੈ ਨਾ, ਬੰਦ ਆ ਗਈ ਉੱਤੋਂ।
ਹਾਂ, ਬੰਦ ਆ ਗਈ। ਫਰਿੱਜ ਤਾਂ ਇੰਨੀ ਇੰਨੀ ਸੀ।
ਆ ਕੋਕਾ ਕੱਢ ਲਈ, ਉਹ ਲੈ ਕੇ ਜਾਣਾ।
ਉਹ ਕੱਢ ਲਓ।
ਕੋਈ ਆ ਕਿਉਂ ਕੋਈ ਨਾ ਕੀ ਕਰਨਾ।
ਮੈਂ ਕਹਾਂ ਵੀ।
ਤੇ ਘਰੇ ਆਪਣੇ ਦੂਜੇ ਛੋਟੇ ਕੈਨ ਪਏ ਤੇ ਨਹੀਂ।
ਇਹ ਏਸੀ ਇੱਕ ਇੱਧਰ ਹੋ ਗਿਆ ਨਾ, ਉਹ ਕਮਰੇ 'ਚ ਵੀ ਆ।
ਇੱਕ ਉੱਤੇ ਲੱਗ ਜਾਣਾ।
ਇੱਕ ਉੱਤੇ ਲੱਗ ਜਾਣਾ ਤੇ ਇੱਕ ਉਹ ਦੂਜੇ ਕਮਰੇ 'ਚ ਲਾਉਣਾ ਪੈਣਾ।
ਕੱਲ ਨੂੰ ਨਾ ਉਹ ਕਹਿੰਦਾ ਮੈਂ ਉੱਤੇ ਚੜਾ ਕੇ ਪਿਛਲੇ ਪਾਸੇ ਦੀ ਸ਼ੀਸ਼ੇ ਸਾਫ਼ ਕਰ ਰਿਹਾ।
ਹਾਂ। ਉਹ ਇੱਕ ਤਾਂ ਸ਼ੀਸ਼ੇ ਵਾਲਾ, ਉਹ ਇੱਕ ਲਿਆਉਣਾ ਪਊ।
ਹੁਣ ਜਿੰਨੇ ਵੱਡਾ ਘਰ ਆ ਤੇ ਖਰਚੇ ਵੱਧ ਜਾਣੇ। ਅੱਗੇ ਉਧਰਲੇ ਘਰ ਸਾਡੇ ਇੱਕ ਏਸੀ ਨਾਲ ਸਾਰ।
ਉਹ ਕੁਛ ਨਹੀਂ ਹੁੰਦਾ। ਇਹ ਉਹ ਵਾਹਿਗੁਰੂ ਤਰੱਕੀ ਦੇ ਦੇ, ਘਰ ਵੱਡਾ ਹੋਵੇ, ਬੰਦੇ ਵਾਧੇ ਹੋਣ, ਲੈ ਦੱਸ।
ਨਹੀਂ, ਉਹ ਗੇਟ ਵਿੱਚ ਲੱਗਾ ਹੋਇਆ ਸੀ ਏਸੀ ਤੇ ਉਹ ਸਾਰੇ ਕੂਲਿੰਗ।
ਕੋਈ ਫੈਮਿਲੀ ਇਕੱਠੀ ਕਰਨੀ ਸਾਰਾ ਇਹ ਫਿਰ ਹੁਣ ਬੰਦਾ ਸਾਰੇ ਸਾਈਡ ਦੇ ਕਮਰੇ ਆ।
ਹੁਣ ਸਾਈਡ ਦੇ ਕਮਰੇ ਆ ਏਸੀ ਸਾਰੇ ਕਮਰਿਆਂ 'ਚ ਚੱਲਿਆ ਕਰ।
ਸਾਰਿਆਂ ਨੂੰ। ਜਾਂ ਫਿਰ ਇੱਕ ਲੈ ਗਏ ਦੂਜੇ ਲੋਟ ਪੱਖੇ ਲਾਉਣ ਵਾਲੀ ਐਡਜਸਟਮੈਂਟ ਲਾ ਰਹੇ, ਸਿੱਧੇ ਸਿੱਧੇ ਜਾਣ ਦੇ ਅੰਦਰ। ਚਲੋ।
ਕੋਸ਼ਿਸ਼ ਤਾਂ ਹੀ ਰਹੂਗੀ। ਨਹੀਂ, ਵੈਸੇ ਵੀ ਹੋਊਗਾ ਸ਼ਾਇਦ ਠੰਡਾ ਘਰ।
ਬਾਕੀ ਵਧੀਆ ਚੀਜ਼ ਪੂਰੀ।
ਮੇਰਾ ਇਰਾਦਾ ਉਹ ਲਿਆ ਕੇ ਅੱਜ ਅੱਜ ਡਾਈਨਿੰਗ ਟੇਬਲ ਵੀ ਲਿਆ ਕੇ ਇੱਥੇ ਲਾ ਦਈਏ।
ਜਿਵੇਂ ਮੰਨ ਲਓ ਡਾਈਨਿੰਗ ਟੇਬਲ ਵੀ ਲੱਗਦਾ। ਇੱਥੇ ਲੱਗ ਜਾਣਾ ਡਾਈਨਿੰਗ ਟੇਬਲ, ਪੂਰਾ ਘੈਂਟ ਬਣ ਜਾਣਾ।
ਲਾ ਦੋ ਨਾ, ਇੱਥੇ ਤੱਕ ਵੀ ਦੂਜਾ ਸੋਫਾ ਆ ਜਾਣਾ।
ਇੱਥੇ ਸੋਫੇ ਜੇ ਮਰਜ਼ੀ।
ਹਾਂ। ਸੱਚ, ਸੋਫੇ ਦੀ ਜੇ ਗੱਲ ਕਰਦਾ।
ਹਾਂ, ਸਿੱਧੇ ਸੋਫਾ ਇੱਥੇ ਲੱਗੂ, ਪੂਰਾ ਘੈਂਟ।
ਸੋਫਾ ਤਾਂ ਇਹ ਤਾਂ ਨਵਾਂ ਆਰਡਰ ਕਰਨਾ। ਦੂਜਾ ਨਹੀਂ ਲੱਗਣਾ ਇੱਥੇ ਘਰ ਵਾਲਾ।
ਕਿਹੜਾ?
ਘਰ ਵਾਲਾ ਨਹੀਂ ਲੱਗਣਾ। ਘਰ ਵਾਲਾ ਤਾਂ ਇੱਥੋਂ ਤੱਕ ਆਊ ਜਿੱਥੇ ਇਹ ਖੜੀ ਆ।
ਘਰ ਵਾਲਾ ਦੂਜਾ ਸੋਫਾ।
ਉਹ ਤਾਂ ਐਂਗਲ ਆ।
ਉਹ ਤਾਂ ਦੀਵਾਰ।
ਤੇ ਉਹ ਡਾਈਨਿੰਗ ਟੇਬਲ ਉੱਧਰਲਾ ਲਿਆ ਕੇ ਇੱਥੇ ਕਿਰਾਂ ਇੱਥੇ ਲਾ ਦੇਈਏ ਇੱਧਰਲੇ ਪਾਸੇ। ਬਾਈ ਜੋ ਸੈਟਿੰਗ ਕਰਾਂਗੇ ਇੱਧਰ ਆ।
ਹਾਂ, ਡਾਈਨਿੰਗ ਟੇਬਲ ਇੱਥੇ ਘੈਂਟ ਲੱਗੂ।
ਆਹੋ, ਚੁੱਕ ਲਿਓ ਅੱਜ ਫਿਰ।
ਉਹ ਤਾਂ ਜਿਹੜਾ ਜਿਹੜਾ ਸਮਾਨ ਜਿਵੇਂ ਆਉਂਦਾ ਉਵੇਂ ਉਵੇਂ ਸੈੱਟ ਕਰੀ ਜਾਂਦਾ ਨਾ।
ਆ ਮੇਰਾ ਫੈਨ ਆ, ਲਾਈਟਾਂ ਬੰਦ ਕਰ।
ਕਰ ਦੇ। ਨਾ ਫੜਦੇ।
ਕਮਰੇ ਬਹੁਤ ਵਧੀਆ ਬੰਦ ਕਰ। ਆਹ ਵਾਲੇ ਦਰਵਾਜ਼ੇ ਨੂੰ ਰਹਿੰਦਾ ਕਲਰ ਕੁਲਰ ਕਰ।
ਚਲੋ।
ਖੋਲੋ ਲੌਕ। ਹੁਣ ਜਸਵੀਰ ਵੀ ਆ ਗਿਆ, ਹੁਣ ਲੱਗੇ ਸਮਾਨ ਲਾਉਣ। ਖੋਲ।
ਇੰਨੇ ਕੁ ਤਾਂ ਆਪਾਂ ਇੱਥੇ ਹੋਰ ਨੀਚੇ ਪਹੁੰਚ ਗਿਆ ਕਰਕੇ।
ਕਿਹੜੇ ਕਮਰੇ 'ਚ ਰੱਖੇ ਜਾਂਦੇ?
ਮਤਲਬ ਚੱਲ
ਨਹੀਂ, ਤੁਸੀਂ ਵੀ ਕਹਿੰਦੇ ਸੀ ਕਿਹੜਾ ਕਿਹੜਾ ਵਿਚਾਲੜਾ ਲਾਉਣਾ ਨਹੀਂ ਸੀਗਾ, ਦਰਵਾਜ਼ਾ ਲਾਤਾ, ਕਿੱਥੇ ਲਾਇਆ ਤਾਂ ਹੈ ਨਹੀਂ। ਅੱਛਾ, ਆਹ ਕਹਿੰਦੇ ਸੀ, ਸਮਝ ਆ ਗਈ।
ਇੱਧਰ ਇੱਥੇ ਹੋਰ।
ਅੱਛਾ, ਇੱਥੇ ਰੱਖੀ ਜਾਂਦੇ ਆ। ਇੱਥੇ ਪੋਚਾ ਲਾਇਆ ਹੋਇਆ ਕਮਰੇ 'ਚ?
ਤੇ ਉਹ ਟੇਬਲ।
ਜਾਂ ਟੇਬਲ ਵੀ ਲਿਆਓ ਫਿਰ।
ਕਿਵੇਂ?
ਆਹ ਪੱਤੀਆਂ ਲੈ ਕੇ ਗੱਲ ਕਰਾਂ, ਪੱਤੀਆਂ ਹੈ ਨਹੀਂ, ਨਹੀਂ ਤਾਂ ਪੂਰੇ ਦਾ ਪੂਰਾ ਚੌਕ ਤੇ ਬਣ ਜਾਣਾ ਸੀ ਤਾਂ ਲੋੜ।
ਨਹੀਂ ਨਹੀਂ, ਬਾਹਰੋਂ ਆਪਾਂ ਸ਼ੌਕ ਖਰਾਬ ਕਰਦੇ ਹਾਂ।
ਨਹੀਂ ਨਹੀਂ, ਉਹ ਤਾਂ
ਆਹੋ, ਇਹਦੇ ਉੱਪਰ ਦੀ ਕਰ ਡਬਲ ਹੀ ਹੋ ਜਾਣਾ, ਉਹ ਸਹੀ ਆ।
ਉੱਪਰਲਾ ਵੇਖੀਏ ਕਮਰੇ ਦਾ।
ਉੱਪਰਲਾ ਤਾਂ ਮਤਲਬ ਲੈ ਕੇ ਕਾਟ ਦਿੱਤੀ ਹੈ ਜੀ।
ਅੱਜ ਸ਼ਨੀਵਾਰ, ਅੱਜ ਤੇ ਆਏ ਨੇ, ਕੱਲ ਨੂੰ ਵੀ ਨਹੀਂ ਆਉਣਾ ਹਨਾ।
ਇਹਨੂੰ ਨਹੀਂ ਕੋਈ ਕੀ ਕਹਿੰਦੇ।
ਹਾਂਜੀ, ਘਰ ਅਸੀਂ ਵੇਖ ਲਿਆ, ਹੁਣ ਆਏ ਸੀਗੇ ਉੱਪਰ ਤੇ ਦੇਖ ਤੁਸੀਂ। ਹਾਂਜੀ, ਆਪਣੇ ਵੀਰਾਂ ਦੇ ਬਹੁਤ ਕਮੈਂਟ ਆਏ ਰਹੇ ਸੀਗੇ ਵੀ ਕੋਟੇ 'ਚ ਕਿਵੇਂ ਪਤਾ ਲੱਗਦਾ ਵੀ ਨਾਮ ਆ ਗਿਆ, ਤੇ ਅੱਜ ਅਸੀਂ ਤੁਹਾਨੂੰ ਦਿਖਾਏ, ਇੱਧਰ ਆਏ ਸੀਗੇ ਘਰੇ ਤੇ ਕੰਮ ਚੱਲੀ ਜਾਂਦਾ ਵਾ, ਤੇ ਹੁਣ ਇਹਨਾਂ ਦੇ ਨਾਲ ਆਪਾਂ ਗੱਲ ਕਰਾਉਂਦੇ ਆ। ਹਾਂਜੀ, ਕਿਵੇਂ ਪਤਾ ਲੱਗਦਾ ਵੀ ਕੋਠੇ 'ਚ ਨਾਮ ਆ ਗਿਆ?
ਕੋਟੇ ਦੇ ਵਿੱਚ ਜਦੋਂ ਕੋਟੇ ਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗਣਾ ਇੰਡੀਆ ਬੈਠਿਆਂ ਨੂੰ ਜਾਂ ਕਿਤੇ ਬੈਠਿਆਂ ਨੂੰ ਨਾ ਵੀ ਤੁਸੀਂ ਕੋਟੇ ਦੇ ਵਿੱਚ ਆ ਗਏ ਆ ਕਿ ਨਹੀਂ ਆਏ। ਜਿਹਨੇ ਤੁਹਾਡੇ ਪੇਪਰ ਭਰੇ ਆ ਉਹਦੀ ਸਪੈਡ ਆਈਡੀ ਦੇ ਨਾਲ, ਉਹ ਜਦੋਂ ਸਟੇਟਸ ਚੈੱਕ ਕਰੂਗਾ ਤੁਹਾਡੇ ਪੇਪਰਾਂ ਦਾ, ਉਹ ਵੇਖ ਸਕਦਾ ਵੀ ਕੋਟੇ ਦੇ ਵਿੱਚ ਆ ਗਿਆ ਕਿ ਨਹੀਂ। ਉਹ ਆਪਦੀ ਸਪੈਡ ਆਈਡੀ ਦੇ ਨਾਲ ਜਦੋਂ ਖੋਲ੍ਹ ਕੇ ਵੇਖੂਗਾ ਨਾ ਉੱਪਰ ਸਟੇਟਸ, ਜੇ ਤਾਂ ਕੋਟੇ ਦੇ ਵਿੱਚ ਹੋ ਗਏ ਹੋਏ ਤਾਂ ਆਹ ਸਟੇਟਸ ਸ਼ੋਅ ਹੋਣਾ, ਧਿਆਨ ਨਾਲ ਵੇਖ ਲਿਓ।
ਕਲੀਅਰ ਨਹੀਂ ਆਉਂਦਾ।
Ti trovi nella step pre istruttoria, ਇੱਦਾਂ ਦਾ ਸਟੇਟਸ ਸ਼ੋਅ ਹੋਣਾ ਜਦੋਂ ਤੁਸੀਂ ਕੋਟੇ ਦੇ ਵਿੱਚ ਆ ਗਏ। ਇਹ ਸਕਰੀਨ 'ਤੇ ਲਾ ਦਿਆਂਗੇ ਬਈ Ti trovi nella step pre istruttoria, ਇਹਦਾ ਮਤਲਬ ਹੁੰਦਾ ਵੀ ਤੁਹਾਡਾ ਜਿਹੜਾ ਫਾਈਲ ਆ ਜਾਂਚ ਦੇ ਅਧੀਨ ਆ ਗਈ ਆ, ਮਤਲਬ ਕੋਟੇ ਦੇ ਵਿੱਚ ਹੋ ਕੇ ਤੁਹਾਡੀ ਫਾਈਲ ਦੀ ਛਾਣਬੀਨ ਹੋਣ ਲੱਗ ਗਈ ਆ ਤੇ ਤੁਹਾਡਾ ਨੂਲਾ ਅਵਸਥਾ ਬਸ ਨਿਕਲਣ ਵਾਸਤੇ ਰੈਡੀ ਆ। ਇਹ ਤੁਹਾਨੂੰ ਨਹੀਂ ਪਤਾ ਲੱਗਣਾ, ਜੇਕਰ ਤਾਂ ਤੁਹਾਨੂੰ ਕੋਈ ਦੱਸਦਾ, ਤੁਹਾਡਾ ਮਾਲਕ ਏਜੰਟ, ਫਿਰ ਤਾਂ ਭੇਜ ਵੀ ਸਕਦਾ, ਪਰ ਨਹੀਂ ਭੇਜਦੇ ਗੇ ਇਹ, ਕੋਈ ਨਹੀਂ ਇੰਨੀ ਹਿੰਮਤ ਕਰਦਾ ਬਈ ਨੂਲਾ ਅਵਸਥਾ ਹੀ ਭੇਜਦੇ ਆ। ਇੱਥੋਂ ਪਤਾ ਲੱਗਦਾ ਵੀ ਤੁਸੀਂ ਕੋਟੇ ਦੇ ਵਿੱਚ ਆ ਗਏ ਆ ਕਿ ਨਹੀਂ ਆਏ। ਹੋਰ ਕੋਈ ਗੱਲਬਾਤ?
ਹੋਰ ਬਸ ਸਾਲ ਵਾਲੇ, ਬਾਕੀ ਤਾਂ ਉਹੀ ਆ ਵੀਰਾਂ ਦੇ ਕਮੈਂਟ ਵੀ 9 ਮਹੀਨੇ ਵਾਲੇ ਤੇ ਪੇਪਰ ਕਈਆਂ ਦੇ ਹੁੰਦੇ ਆ, ਜਿਨ੍ਹਾਂ ਨੇ 9 ਮਹੀਨੇ ਵਾਲੇ ਭਰਾਏ ਆ, ਕਦੋਂ ਨਿਕਲਣੇ ਸਟਾਰਟ ਹੋਣਗੇ, ਸਾਲ ਵਾਲੇ ਕਦੋਂ ਨਿਕਲਣਗੇ, ਡੋਮੈਸਟਿਕ ਕਦੋਂ ਨਿਕਲਣਗੇ?
9 ਮਹੀਨੇ ਵਾਲੇ ਤਾਂ ਕੱਲ੍ਹ ਨੂੰ ਤੇ ਪਰਸੋਂ ਤੋਂ ਆਪਦੀ ਤਿਆਰੀ ਕਰਨ ਲੱਗ ਜਾਓ।
ਆਪਾਂ ਦੱਸਿਆ ਹੋਇਆ ਅਗਲੇ ਵੀਡੀਓ 'ਚ ਵੀ।
20 ਦਿਨਾਂ ਬਾਅਦ ਇਹ ਨਿਕਲਣੇ ਸਟਾਰਟ ਕਰ ਦਿੰਦੇ ਆ ਪਰਸੋਂ ਤੋਂ। ਤੇ ਬਾਕੀ ਆ ਸਾਲ ਵਾਲੇ ਆ, ਮੈਂ ਸਟੇਟਸ ਵਿਖਾਇਆ ਜਿਹੜੇ ਕੋਟਿਆਂ ਦੇ ਵਿੱਚ ਆ ਗਏ ਆ, ਇਹਨਾਂ ਦਾ ਵੀ 60 ਦਿਨ ਦਾ ਟਾਈਮ ਹੁੰਦਾ। 60 ਦਿਨਾਂ ਬਾਅਦ ਜਾਂ 60 ਦਿਨਾਂ ਤੋਂ ਪਹਿਲਾਂ ਵੀ ਨੂਲਾ ਅਵਸਥਾ ਨਿਕਲ ਸਕਦਾ। ਬਾਕੀ ਕੋਈ ਨਹੀਂ, ਹਜੇ ਵੇਟ ਕਰੋ, ਐਤਕੀ ਤਕਰੀਬਨ ਤਕਰੀਬਨ ਸਾਰਿਆਂ ਦੇ ਨਿਕਲ ਹੀ ਆਉਣੇ ਆ ਪੇਪਰ।
ਤੇ ਬਾਕੀ ਠੀਕ ਆ ਜੀ, ਤੁਹਾਨੂੰ ਪਤਾ ਹੀ ਇੱਧਰ ਕੰਮ ਚੱਲਦਾ ਤੇ ਹੁਣ ਅਸੀਂ ਵੀ
ਮੌਸਮ ਵੇਖ ਲਓ ਇਟਲੀ ਦਾ, ਅੱਜ ਇੰਨੀ ਸੋਹਣੀ ਧੁੱਪ ਸੀਗੀ ਤੇ ਆ ਫੇਰ ਉੱਤੇ
ਬੱਦਲ ਹੋ ਗਿਆ।
ਗੰਦਾ ਜਿਹਾ ਮਾਹੌਲ ਕਰੀ।
ਤੇ ਹੁਣ ਅਸੀਂ ਬਿਜੀ ਆ 3-4 ਦਿਨ, ਤੇ ਕਿਉਂਕਿ ਇੱਧਰ ਅਸੀਂ ਥੋੜੀ ਸੈਟਿੰਗ ਕਰਨੀ ਆ, ਤੇ ਇਦਾਂ ਹੀ ਆਪਾਂ ਨਾਲੇ ਤੁਹਾਡੇ ਨਾਲ ਵੀਡੀਓ ਬਣਾ ਲਿਆ ਕਰਾਂਗੇ, ਨਾਲੇ ਤੁਹਾਡੇ ਕਮੈਂਟਾਂ ਦੇ ਜਵਾਬ ਦਿਆ ਕਰਾਂਗੇ, ਨਾਲੇ ਬਲੌਗ ਦੇਖ ਲਿਆ ਕਰੋ, ਨਾਲੇ ਆਪਦੇ ਕਮੈਂਟਾਂ ਦੇ ਆਨਸਰ ਸੁਣ ਲਿਆ ਕਰੋ।
ਬਲੌਗ ਵੇਖ ਲਿਆ ਕਰੋ।
ਤੇ ਠੀਕ ਹੈ ਜੀ, ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਕਿਉਂਕਿ ਹੁਣ ਮੈਂ ਵੀ ਜਾਣਾ, 5 ਵੱਜ ਗਏ ਆ।
ਫਿਰ ਮੈਂ ਘਰ ਦਾ ਨਕਸ਼ਾ ਚੇਂਜ ਕਰ ਦੂੰ, ਕੁਛ ਨਹੀਂ ਕਰਨਾ। ਦੂਜੇ ਬੰਦੇ ਨੂੰ ਜਿਹੜੇ ਪੁਲਿਸ ਰੋਲੇ ਨਾਲ ਮਾਪੀ ਘੁਮਾ ਦੇਣਾ। ਆਹ ਕੰਧ, ਆਹ ਕੰਧ।
ਦੇਖੋ ਜੀ ਕਿੰਨਾ ਕੰਮ ਪਿਆ, ਉੱਪਰ ਵਾਲਾ ਵੀ ਸਾਰਾ ਹੀ ਪਿਆ।
ਰੰਗ ਪਿਆ, ਖੁੱਲਾ ਪਿਆ ਉਹਦਾ। ਇਹ ਕਹਿੰਦਾ ਮਾਰੀ ਨੂੰ ਚੈੱਕ ਕਰਨਾ, ਉਹ ਤਾਂ ਮੰਗਾਈ ਲੈਣਾ ਆਰਡਰ ਤੇ ਇਹਨਾਂ ਨੇ ਆਉਣ ਦੇ ਵੀ ਰੰਗ ਖਤਮ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.
ਉਹ ਵੀ ਜਿਹੜਾ ਤੂੰ ਛੁਡਾ ਲਿਆ ਬਾਈ।